ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹੈਗਾ ਜਿਹੜਾ ਪ੍ਰਿੰਟਡ ਸਟੱਫ ਲੈ ਕੇ ਆਏ ਆ। ਬਹੁਤ ਸੋਹਣਾ ਸਟੱਫ ਹੈ ਤੇ ਕੁਝ ਨਵਾਂ ਆਪਾਂ ਐਡ ਕੀਤਾ ਹੈਗਾ। ਤੇ ਬਾਕੀ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ, ਪਲੇਨ ਸਟੱਫ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ ਪਿਛਲੀ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਆਪਾਂ ਨੇ ਪਲੇਨ ਸਟੱਫ ਦੀ ਦਿਖਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਲਓ ਆਪਾਂ ਸਟਾਰਟ ਕਰਨ ਲੱਗੇ ਹਾਂ। ਪਹਿਲਾ ਹੈਗਾ ਆਪਣੇ ਕੋਲੇ ਇਹ ਵਾਲਾ ਸੂਟ। ਇਹ ਹੈਗਾ ਜੋਰਜੱਟ ਦੇ ਉੱਪਰ। ਠੀਕ ਹੈ ਜੀ। ਚੈੱਕ ਜੋਰਜੱਟ ਹੈ ਤੇ ਬਹੁਤ ਸੋਹਣਾ ਇਹ ਜੋਰਜੱਟ ਹੈ, ਫਾਈਨ ਹੈ ਸਟੱਫ ਤੇ ਸੌਫਟ ਵਾਲੀ ਜੋਰਜੱਟ ਹੈ। ਇਹ ਬਹੁਤ ਹੀ ਵਧੀਆ ਹੈਗਾ। ਡਿਜੀਟਲ ਪ੍ਰਿੰਟ ਹੈ ਇਹਦੇ ਉੱਪਰ ਬਣਿਆ ਹੋਇਆ। ਆਲ ਓਵਰ ਸਾਨੂੰ ਸੂਟ ਮਿਲੂਗਾ, 5 ਮੀਟਰ ਸੂਟ ਦੀ ਕੱਟ ਹੋਊਗੀ। ਠੀਕ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋ ਤੇ ਕੰਟਰਾਸਟ ਵੀ ਲੈ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ। ਤੇ ਬਹੁਤ ਸੋਹਣਾ ਸਟੱਫ ਹੈ, ਇਹ ਚੈੱਕ ਦੇ ਵਿੱਚ ਹੈ। ਬਾਕੀ ਇਹਦੇ ਨੀਚੇ ਲਾਈਨਿੰਗ ਹੈ ਜਿਹੜੀ, ਉਹ ਤੁਹਾਨੂੰ ਲਾਉਣੀ ਪਊਗੀ। ਠੀਕ ਹੈ ਜੀ। ਇਹਦੇ ਨੀਚੇ, ਜੋਰਜੱਟ ਦੇ ਨੀਚੇ ਲਾਈਨਿੰਗ ਲੱਗੂਗੀ। ਠੀਕ ਹੈ ਜੀ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਵਧੀਆ। ਇਹਦੇ ਆਪਣੇ ਕੋਲੇ ਕਾਫੀ ਸੂਟ ਅਵੇਲੇਬਲ ਸੀ ਜੋ ਆਪਣੇ ਸੇਲ ਹੋ ਗਏ ਨੇ ਤੇ ਆਪਣੇ ਕੋਲੇ ਦੋ ਪੀਸ ਰਹਿੰਦੇ ਨੇ ਤੇ ਵੀਡੀਓ ਆਪਾਂ ਤੋਂ ਨਹੀਂ ਪਾਈ ਗਈ ਹੈਗੀ। ਤੇ ਠੀਕ ਹੈ, ਇਹਦਾ ਪ੍ਰਾਈਸ ਹੈਗਾ 950। ਠੀਕ ਹੈ ਜੀ। ਫ੍ਰੀ ਸ਼ਿਪਿੰਗ ਹੋਊਗੀ ਤੇ ਬਿਨਾਂ ਦੁਪੱਟਾ ਇਹ ਸੂਟ ਨੇ। ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਦੁਪੱਟਾ ਉਸੇ ਤਰ੍ਹਾਂ ਦਾ ਡਾਈ ਕਰਵਾ ਕੇ ਦੇਵਾਂਗੇ। ਉਹਦੇ ਚਾਰਜਸ ਜਿਹੜੇ ਨੇ ਉਹ ਐਕਸਟਰਾ ਹੋਣਗੇ। ਠੀਕ ਹੈ ਜੀ। ਤੇ ਅਗਲਾ ਹੈਗਾ, ਆ ਦੇਖੋ, ਅਗਲਾ ਵੀ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਹੈ ਇਹ। ਇਹ ਵੀ ਡਿਜੀਟਲ ਪ੍ਰਿੰਟ ਹੈ, ਜੋਰਜੱਟ ਦੇ ਉੱਪਰ ਹੈ ਵੀ। ਠੀਕ ਹੈ ਜੀ। ਇਹ ਵੀ ਜੋਰਜੱਟ ਦਾ ਪ੍ਰਿੰਟ ਹੈ, ਚੈੱਕ ਦੇ ਵਿੱਚ ਹੈ ਇਹ, ਚੈੱਕ ਜੋਰਜੱਟ ਆਈ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਪ੍ਰਿੰਟ ਇਹਦੇ ਉੱਪਰ ਬਣਿਆ ਹੋਇਆ। ਇਹ ਵੀ ਸੌਫਟ ਹੈ, ਆਲ ਓਵਰ ਸੂਟ ਹੈ ਤੇ 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੂਗੀ। ਤੇ ਇਹਦੇ ਨੀਚੇ ਵੀ ਤੁਹਾਨੂੰ ਲਾਈਨਿੰਗ ਲਗਾਉਣੀ ਪਊ। ਜੋਰਜੱਟ ਦੇ ਨੀਚੇ ਤਾਂ ਵੈਸੇ ਵੀ ਲਾਈਨਿੰਗ ਲੱਗਦੀ ਹੈਗੀ, ਲਾਈਨਿੰਗ ਲਾ ਕੇ ਆਪਾਂ ਸਟਿਚ ਕਰ ਦਿਆਂਗੇ। ਇਹਨੂੰ ਤੁਸੀਂ ਗਰਮੀ ਸਰਦੀ ਦੋਨੇ ਸੀਜ਼ਨਾਂ 'ਚ ਇਹ ਵੀਅਰ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਿਨਾਂ ਦੁਪੱਟੇ ਇਹਦਾ ਪ੍ਰਾਈਸ ਹੈਗਾ 950, ਫ੍ਰੀ ਸ਼ਿਪਿੰਗ ਹੈ। ਜਲਦੀ ਤੋਂ ਜਲਦੀ ਆਰਡਰ ਕਰੋ। ਠੀਕ ਹੈ ਜੀ।
ਲਓ ਜੀ, ਤੇ ਹੁਣ ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਇਹ ਹੈਗਾ ਆਪਣੇ ਕੋਲ ਰਾਮ ਟੈਕਸ ਦਾ ਕਾਟਨ ਦਾ। ਇਹ ਆਪਾਂ ਨੇ ਖੁਦ ਆਪਣਾ ਸੂਟ ਰੈਡੀ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਆਪਾਂ ਨੇ ਨੈਕ ਹੈ ਜਿਹੜਾ ਉਹ ਰੈਡੀ ਕੀਤਾ, ਠੀਕ ਹੈ। ਤੇ ਸ਼ਰਟ ਆਪਾਂ ਬਿਲਕੁਲ ਪਲੇਨ ਰੱਖੀ ਹੈ, ਇਹਦੇ ਉੱਪਰ ਆਪਾਂ ਹੋਰ ਕੁਝ ਨਹੀਂ ਲਗਾਇਆ ਹੈਗਾ। ਸਿੰਪਲ ਸੂਟ ਹੈ ਜਿਹੜਾ ਆਪਾਂ ਸਿਲਾਈ ਕੀਤਾ ਹੋਇਆ ਤੇ ਇਹਦਾ ਨੈਕ ਆਪਾਂ ਨੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ। ਤੁਸੀਂ ਵੀ ਪ੍ਰਿੰਟ ਸੂਟਾਂ ਨੂੰ ਇਸ ਤਰ੍ਹਾਂ ਰੈਡੀ ਕਰ ਸਕਦੇ ਹੋ, ਡਿਜ਼ਾਈਨ ਬਣਾ ਕੇ ਲੈਸ ਵਗੈਰਾ ਵੀ ਲਗਾ ਸਕਦੇ ਹੋਗੇ, ਠੀਕ ਹੈ ਜੀ। ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਉਸ ਤਰ੍ਹਾਂ ਸੂਟ ਨੂੰ ਜਿਹੜਾ ਡਿਜ਼ਾਈਨਰ ਉਹ ਬਣਾ ਸਕਦੇ ਹੋ। ਆਪਾਂ ਨੇ ਬਿਲਕੁਲ ਸਿੰਪਲ ਰੈਡੀ ਕੀਤਾ ਹੈ, ਸਿਰਫ ਗਲੇ ਦੇ ਉੱਪਰ ਡਿਜ਼ਾਈਨ ਬਣਾਇਆ ਤੇ ਬਾਟਮ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਜਿਹੜੀ ਸ਼ਰਟ ਨਾਲ ਦੀ ਉਹ ਆਪਾਂ ਪੱਟੀ ਲਗਾਈ ਹੋਈ ਹੈਗੀ, ਠੀਕ ਹੈ ਜੀ। ਮੂਹਰੀਆਂ ਦੇ ਉੱਪਰ ਤੁਸੀਂ ਇਹਨੂੰ ਇੱਥੇ ਵੀ ਉੱਪਰ ਵੀ ਲਗਵਾ ਸਕਦੇ ਹੋ, ਇੱਥੇ ਵੀ ਲਗਾ ਸਕਦੇ ਹੋ, ਪਰ ਆਪਾਂ ਨੇ ਇਹਦੀਆਂ ਮੂਹਰੀਆਂ ਤੇ ਲਗਾਈ ਹੈ। ਇਹ ਤੁਹਾਡੀ ਇੱਛਾ, ਤੁਸੀਂ ਇਸ ਤਰ੍ਹਾਂ ਲਗਵਾਉਣੀ ਚਾਹੁੰਦੇ ਹੋ ਉੱਪਰ ਤਾਂ ਉੱਪਰ ਵੀ ਲਗਵਾ ਸਕਦੇ ਹੋ। ਆਪਾਂ ਨੇ ਇਹਦੇ ਨਾਲ ਸਟ੍ਰੇਟ ਬਾਟਮ ਰੱਖੀ ਹੈ। ਰਾਮ ਟੈਕਸ ਦੇ ਆਪਣੇ ਕੋਲੇ ਹੋਰ ਕਲਰ ਹੈਗੇ ਨੇਗੇ ਪ੍ਰਿੰਟ ਦੇ ਵਿੱਚ, ਤੁਸੀਂ ਸੂਟ ਸਾਤੋਂ ਲੈ ਸਕਦੇ ਹੋ, ਠੀਕ ਹੈ ਜੀ। ਇਹਦਾ ਪ੍ਰਾਈਸ ਹੋਊਗਾ ਜੀ 1200, ਠੀਕ ਹੈ ਜੀ, ਫ੍ਰੀ ਸ਼ਿਪਿੰਗ ਆ। ਤੇ ਆ ਲਓ ਜੀ, ਇਹ ਵੀ ਆਪਣੇ ਕੋਲੇ ਰਾਮ ਟੈਕਸ ਦਾ ਇਹ ਕਲਰ ਬਹੁਤ ਹੀ ਪਿਆਰਾ ਸੂਟ ਹੈ। ਇਹ ਬਹੁਤ ਸੋਹਣਾ ਕਲਰ ਹੈ ਇਹਦਾ, ਕਾਫੀ ਜਿਹਾ ਕਲਰ ਆ ਜਾਂਦਾ ਹੈਗਾ ਇਸ ਤਰ੍ਹਾਂ ਦਾ। ਤੁਸੀਂ ਇਹਨੂੰ ਇਸ ਤਰ੍ਹਾਂ ਰੈਡੀ ਕਰ ਸਕਦੇ ਹੋ, ਲੈਸ ਵਗੈਰਾ ਲਗਾ ਕੇ ਵੀ ਰੈਡੀ ਕਰਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ, ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਡਿਜ਼ਾਈਨਰ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਇਹ ਆਪਣੇ ਕੋਲ ਰਾਮ ਟੈਕਸ ਦਾ ਸਟੱਫ ਹੈ, ਬਹੁਤ ਵਧੀਆ ਸਟੱਫ ਹੈ, ਸੌਫਟ ਹੈਗਾ ਤੇ ਕੋਈ ਬੁਰ ਨਹੀਂ ਆਉਂਦਾ ਇਹਦੇ ਤੇ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਤੇ ਬਿਨਾਂ ਦੁਪੱਟਾ ਇਹਦਾ ਪ੍ਰਾਈਸ ਹੈਗਾ 1150 ਤੇ ਫ੍ਰੀ ਸ਼ਿਪਿੰਗ ਹੈ। ਜੇ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਦੁਪੱਟੇ ਨਾਲ ਵੀ ਲੈ ਸਕਦੇ ਹੋ, ਉਹਦੀ ਚਾਰਜਰ ਜਿਹੜੇ ਨੇ ਉਹ ਐਕਸਟਰਾ ਹੋਣਗੇ, ਠੀਕ ਹੈ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਪਣੇ ਕੋਲ ਮਹਿੰਦੀ ਕਲਰ ਹੈ, ਠੀਕ ਹੈ। ਇਹਦੇ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ, ਤੁਸੀਂ ਕੋਈ ਮਰਜ਼ੀ ਕਲਰ ਆ ਜਿਹੜਾ ਉਹ ਲੈ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ। ਲਓ ਜੀ, ਤੇ ਇਹ ਆਪਣੇ ਕੋਲੇ ਇਹ ਵੀ ਰਾਮ ਟੈਕਸ ਦਾ, ਇਹ ਇਸ ਤਰ੍ਹਾਂ ਇਹਦਾ ਡਿਜੀਟਲ ਪ੍ਰਿੰਟ ਹੈ, ਠੀਕ ਹੈ, ਇਹਦੇ ਵਿੱਚ ਤੇ ਬਹੁਤ ਵਧੀਆ ਸਟੱਫ ਹੈ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਹੈ, ਲਾਈਨਾਂ ਵਾਲੀ, ਠੀਕ ਹੈ ਜੀ। ਇਹਦੀ ਵੀ ਸਟੱਫ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਬਿਲਕੁਲ ਖਰਾਬ ਨਹੀਂ ਹੁੰਦਾ ਤੇ ਨਾ ਇਹਦੇ ਉੱਪਰ ਕੋਈ ਬੁਰ ਆਵੇ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਬਿਨਾਂ ਲਾਈਨਿੰਗ ਆ ਜਿਹੜਾ ਸਟਿਚ ਕਰ ਸਕਦੇ ਹੋ, ਇਹਨਾਂ ਦੇ ਨੀਚੇ ਲਾਈਨਿੰਗ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈ ਤੇ ਇਹਨੂੰ ਵੀ ਤੁਸੀਂ ਡਿਜ਼ਾਈਨ ਕਰਕੇ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਸਾਡੇ ਤੋਂ ਵੀ ਸੂਟ ਸਿਲਾਈ ਕਰਵਾ ਸਕਦੇ ਹੋ। ਅਗਰ ਤੁਸੀਂ ਆਪ ਸਟਿਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪ ਵੀ ਸਟਿਚ ਕਰ ਸਕਦੇ ਹੋ, ਸਾਤੋਂ ਇਸ ਤਰ੍ਹਾਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ ਹੈਗਾ 1150, ਫ੍ਰੀ ਸ਼ਿਪਿੰਗ ਆ। ਸ਼ਿਪਿੰਗ ਤੁਹਾਨੂੰ ਐਕਸਟਰਾ ਨਹੀਂ ਦੇਣੀ ਪਊਗੀ, ਸ਼ਿਪਿੰਗ ਆਪਣੀ ਬਿਲਕੁਲ ਫ੍ਰੀ ਹੋਊਗੀ, ਠੀਕ ਹੈ। ਲਓ ਜੀ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਅਵੇਲੇਬਲ ਹੈ, ਇਹ ਵਾਲਾ ਕਲਰ ਹੈ। ਇਹ ਪੈਰਟ ਗ੍ਰੀਨ ਕਲਰ ਆ ਜਾਂਦਾ ਹੈਗਾ, ਸੇਮ ਹੀ ਡਿਜ਼ਾਈਨ ਪ੍ਰਿੰਟ ਹੈ ਇਹਦੇ ਉੱਪਰ ਵੀ, ਇਸ ਤਰ੍ਹਾਂ ਡਿਜੀਟਲ ਪ੍ਰਿੰਟ ਤੇ ਇਸ ਤਰ੍ਹਾਂ ਇਹਦੇ ਨਾਲ ਲਾਈਨਾਂ ਵਾਲੀ ਬਾਟਮ ਹੈ, ਠੀਕ ਹੈ ਜੀ। ਸਟੱਫ ਬਹੁਤ ਫਾਈਨ ਹੈਗਾ, ਬਹੁਤ ਹੀ ਵਧੀਆ ਸੌਫਟ ਹੈ। ਲਓ ਜੀ, ਬਹੁਤ ਵਧੀਆ ਹੈਗਾ ਇਹ। ਇਹ ਕਲਰ ਹੋ ਗਿਆ ਦੂਸਰਾ, ਇਹਦਾ ਵੀ ਪ੍ਰਾਈਸ ਸੇਮ ਹੈ 1150, ਫ੍ਰੀ ਸ਼ਿਪਿੰਗ ਆ, ਠੀਕ ਹੈ। ਹੁਣ ਤੁਹਾਨੂੰ ਆਪਾਂ ਘੱਟ ਰੇਂਜ ਵਾਲੇ ਸੂਟ ਦਿਖਾਉਣੇ ਆਂਗੇ। ਲਓ ਜੀ, ਇਹ ਹੈਗਾ ਆਪਣੇ ਕੋਲ, ਇਹ ਵੀ ਕਾਟਨ ਦਾ ਸਟੱਫ ਹੈ। ਇਹਦੇ ਆਪਣੇ ਸੂਟ ਸੇਲ ਹੋ ਗਏ, ਇਹ ਆਪਣੇ ਕੋਲ ਦੋ ਪੀਸ ਰਹਿ ਗਏ, ਠੀਕ ਹੈ। ਤੁਸੀਂ ਸਾਤੋਂ ਲੈ ਸਕਦੇ ਹੋ। ਮਜੈਂਟਾ ਕਲਰ ਹੈ, ਇਹਦੇ ਵਿੱਚ ਇਸ ਤਰ੍ਹਾਂ ਡੱਬੇ ਜਿਹੇ ਬਣੇ ਹੋਏ ਨੇ ਸ਼ਰਟ ਦੇ ਵਿੱਚ। ਸ਼ਰਟ ਹੈ, ਇਸ ਨੂੰ 2.5-2.5 ਮੀਟਰ ਮਿਲੂ, 2.5-2.5 ਮੀਟਰ ਕੱਟ ਮਿਲੂਗੀ, ਠੀਕ ਹੈ ਜੀ। ਤੇ ਆ ਇਹਦੀ ਬਾਟਮ ਹੈ, ਇਹਦੇ ਵਿੱਚ ਹਲਕਾ ਜਿਹਾ ਸੈਲਫ ਹੈਗਾ ਬਾਟਮ ਦੇ ਵਿੱਚ ਵੀ, ਜਿਸ ਤਰ੍ਹਾਂ ਸ਼ਰਟ ਦੇ ਵਿੱਚ ਉਹੀ ਸੇਮ ਬਾਟਮ ਦੇ ਵਿੱਚ ਨਜ਼ਰ ਆਉਂਦਾ ਹੈਗਾ। ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜੇ ਤੁਹਾਨੂੰ ਦਿਸ ਰਿਹਾ ਹੋਵੇ। ਤੇ ਹਲਕਾ ਜਿਹਾ ਡਿਜ਼ਾਈਨ ਪ੍ਰਿੰਟ ਬਾਟਮ ਦੇ ਵਿੱਚ ਬਣਿਆ ਹੈ। ਇਹ ਵੀ ਕਾਟਨ ਦਾ ਸਟੱਫ ਹੈ। ਇਹਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਆ ਜਿਹੜਾ ਸਟਿਚ ਕਰ ਸਕਦੇ ਹੋ, ਇਹਦੇ ਨੀਚੇ ਵੀ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਮਜੈਂਟਾ ਕਲਰ ਹੋ ਗਿਆ। ਦੂਸਰਾ ਆਪਣੇ ਕੋਲ ਇਹ ਹੈਗਾ ਲਵੈਂਡਰ ਪਰਪਲ ਜਿਹਾ ਕਲਰ, ਤੇ ਆਪਾਂ ਇਹਨੂੰ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਪ੍ਰਿੰਟ ਹੈ ਇਹ ਵੀ, ਠੀਕ ਹੈ ਜੀ। ਤੇ ਇਹ ਵੀ ਕਾਟਨ ਦਾ ਸਟੱਫ ਹੈ ਤੇ ਬਹੁਤ ਫਾਈਨ ਹੈਗਾ। ਇਹ ਵੀ 2.5 ਮੀਟਰ ਸ਼ਰਟ ਹੋ, 2.5 ਮੀਟਰ ਬਾਟਮ ਹੋ ਗਈ ਤੇ ਸੇਮ ਬਾਟਮ ਦਾ ਸਟੱਫ ਹੋ ਗਿਆ। ਬਾਟਮ ਤੇ ਵੀ ਹਲਕਾ ਜਿਹਾ ਡਿਜ਼ਾਈਨ ਪ੍ਰਿੰਟ ਸ਼ਰਟ ਦਾ ਹੀ ਸੇਮ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਹਲਕਾ ਹਲਕਾ ਜਿਹਾ ਨਜ਼ਰ ਆ ਰਿਹਾ ਹੈਗਾ। ਲਓ ਜੀ, ਇਹਨਾਂ ਦੋਨਾਂ ਦਾ ਸੇਮ ਪ੍ਰਾਈਸ ਹੈਗਾ ਜੀ 950, ਫ੍ਰੀ ਸ਼ਿਪਿੰਗ ਆ, ਠੀਕ ਹੈ ਜੀ। ਸ਼ਿਪਿੰਗ ਤੁਹਾਨੂੰ ਨਹੀਂ ਦੇਣੀ ਪਊਗੀ, ਫ੍ਰੀ ਸ਼ਿਪਿੰਗ ਆਪਣੀ ਬਿਲਕੁਲ ਫ੍ਰੀ ਹੈ। ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।